ਅੰਬਿਆ ਦੇ ਜੰਗਲਾਂ ਵਿੱਚ ਡੋਂਕਰਾਂ ਤੋਂ ਜਾਨ ਬਚਾ ਕੇ ਨਿਕਲੇ 25 ਸਾਲਾਂ ਨੌਜਵਾਨ ਬਲਵਿੰਦਰ ਸਿੰਘ ਦੇ ਪਰਿਵਾਰ ਨੇ ਰੋਂਗਟੇ ਖੜੇ ਕਰਨ ਵਾਲੀ ਘਟਨਾ ਦੱਸਦਿਆਂ ਕਿਹਾ ਕਿ ਉਹਨਾਂ ਨੇ ਆਪਣੇ ਲੜਕੇ ਨੂੰ ਅਮਰੀਕਾ ਲਈ ਭੇਜਿਆ ਸੀ ਪਰ ਏਜੰਟਾਂ ਵੱਲੋਂ ਉਹਨਾਂ ਦੇ ਲੜਕੇ ਸਮੇਤ ਚਾਰ ਹੋਰ ਨੌਜਵਾਨਾਂ ਨੂੰ ਡੋਂਕਰਾਂ ਹਵਾਲੇ ਕਰ ਦਿੱਤਾ ਜਿਨ੍ਹਾਂ ਵੱਲੋਂ ਉਹਨਾਂ ਨੂੰ 5 ਮਹੀਨੇ ਤੱਕ ਬੰਦੀ ਬਣਾ ਕੇ ਰੱਖਿਆ ਗਿਆ ਸੰਘਾ ਜੋ ਕਿ ਮੈਂ ਇੰਡੀਆ ਤੋਂ ਮੈਂ ਅਮਰੀਕਾ ਦੀ ਡੌਂਕੀ ਚ ਡੌਂਕੀ ਜੋ ਮੈਨੂੰ ਏਜੰਟ ਨੇ ਗਲਤ ਰਸਤੇ ਭੇਜਤਾ ਸੀ ਤੇ ਮੈਂ ਕੋਲੰਬੀਆ ਸਿਟੀ ਵਿੱਚ ਆ ਤੇ ਮੈਂ ਇਹ ਮੇਰੇ ਏਜੰਟ ਨੇ ਮੈਨੂੰ ਡੌਂਕਣ ਦੇ ਹਵਾਲੇ ਕਰਤਾ ਸੀ ਜੋ ਕਿ ਮੈਂ 5 ਮਹੀਨੇ ਤੋਂ ਇੱਕ ਰੂਮ ਚ ਬੰਦ ਸੀ ਉੱਥੋਂ ਮੈਂ 7:30 ਵਜੇ ਭੱਜ ਕੇ ਮੈਂ ਸਿਟੀ ਐਪਗੋਟਾ ਜਿੱਥੇ ਕਿ ਐਮਬੈਸੀ ਕੋਲ ਸੀ ਉਹਨਾਂ ਮੇਰਾ ਪਾਸਪੋਰਟ ਵੀ ਖੋ ਲਿਆ ਮੇਰਾ ਫੋਨ ਵੀ ਖੋ ਲਿਆ ਇਹ ਮੈਨੂੰ ਹੁਣ ਹੈਲਪ ਦੀ ਬੜੀ ਲੋੜ ਆ ਮੇਰੇ ਕੋਲ ਪੈਸੇ ਵੀ ਐ ਨਹੀਂ ਤਾਂ ਜੋ ਜਿੰਨੇ ਹੈਗਾ ਸੀ ਕਰਦੇ ਆ ਬਿਨੇ ਸਾਰਾ ਕੁਝ ਵੇਚ ਕੇ ਵਟ ਕੇ ਏਜੰਟ ਨੂੰ ਪੈਸੇ ਦੇ ਦਿੱਤੇ ਮੈਂ ਰਿਕਵੈਸਟ ਕਰਦਾ ਵਾਂ ਕਿ ਮੈਨੂੰ ਮੇਰੀ ਟਿਕਟ ਜਲਦੀ ਤੋਂ ਜਲਦੀ ਮੇਰੀ ਟਿਕਟ ਕੀਤੀ ਜਾਵੇ ਸੰਤ ਪਪਾ ਸੰਤ ਪਪਾ ਬਲਵੀਰ ਸਿੰਘ ਜੀ ਉੱਲੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਮੇਰੀ ਟਿਕਟ ਟਿਕਟ ਕੀਤੀ ਜਾਵੇ ਔਰ ਇੱਥੋਂ ਮੈਨੂੰ ਜਲਦੀ ਜਲਦੀ ਇੰਡੀਆ ਵਾਪਸ ਭੁਲਾਇਆ ਜਾਵੇ ਜੇ ਮੈਂ ਕਿ ਤੁਹਾਨੂੰ ਪਹਿਲਾਂ ਬੰਦਾ ਇਹ ਹੈ ਕਿ ਸਾਡੇ ਨੌਜਵਾਨ ਵਿਦੇਸ਼ੇ ਜਾਣ ਦੇ ਹੌਟ ਦੇ ਵਿੱਚ ਲਗਾਤਾਰ ਵੱਖ-ਵੱਖ ਮੁਲਕਾਂ 'ਚ ਫਸ ਜਾਂਦੇ ਆ ਜੰਗਲਾਂ 'ਚ ਫਸ ਜਾਂਦੇ ਆ ਨਿਯਾਜ ਫਾਇਦਾ ਉਹਨਾਂ ਦਾ ਸਾਡੇ ਜਿਹੜੇ ਇੱਥੇ ਏਜੰਟ ਠਾਉਂਦੇ ਆ ਤੇ ਜਿੱਥੇ ਕਈ ਜਿਹੜੇ ਨੌਜਵਾਨ ਆਉਂ ਰਾਹ ਦੇ ਵਿੱਚ ਮੌਤ ਦੇ ਘਾਟ ਵੀ ਉਤਾਰੇ ਜਾਂਦੇ ਆ ਇਹ ਕਈ ਨੌਜਵਾਨ ਜਿਹੜੇ ਹੈਗੇ ਆ ਤਸੀਹੇ ਚਲ ਕੇ ਆ ਵਾਪਸ ਵੀ ਮੁੜਦੇ ਆ ਪਰ ਲਗਾਤਾਰ ਜਿਹੜੀ ਬਾਹਰ ਜਾਣ ਦੀ ਹੋੜ ਆ ਇਹਨੇ ਬਹੁਤ ਘਰ ਜਿਹੜੇ ਹੈਗੇ ਬਰਬਾਦ ਕੀਤੇ ਆ ਇੱਕ ਜਿ ਲਈ ਤੋਂ ਮਗਰੋਂ ਜਿਹੜੀ ਹੈ ਸਾਨੂੰ ਇੱਕ ਜਿਹੜਾ ਹੈ ਮੁੰਡਾ ਗੁਲਵਿੰਦਰ ਸਿੰਘ ਜਿਹੜਾ ਕਪੂਰਸਲੇ ਦਾ ਰਹਿਣ ਵਾਲਾ ਜਿਹੜਾ ਕੋਲੰਬੀਆ ਦੇ ਜੰਗਲਾਂ ਦੇ ਵਿੱਚ ਤਕਰੀਬਨ 5 ਮਹੀਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਤੇ ਉਹਦੇ ਜਿਹੜੇ ਤਿੰਨ ਸਾਥੀ ਸੀਗੇ ਉਹਨਾਂ ਨੂੰ ਕੈਤ ਤਸੀਹੇ ਦੇ ਕੇ ਉਹਨਾਂ ਦੇ ਉੱਤੇ ਤੱਤੇ ਕਰਕੇ ਰਾਡ ਲਾਉਂਦੇ ਰਹੇ ਉਹਨਾਂ ਦੇ ਉੱਤੇ ਆ ਪਲਾਸਟਿਕ ਦਾ ਮੂਮ ਢਾਲ ਕੇ ਪਾਉਂਦੇ ਰਹੇ ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਬਲਵਿੰਦਰ ਸਿੰਘ ਇਹ ਉਥੋਂ ਭਜਣ ਵਿੱਚ ਸਫਲ ਹੋ ਗਿਆ ਜਿਹਨੇ ਸਾਡੇ ਨਾਲ ਸੰਪਰਕ ਕੀਤਾ ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਟ ਪਾਸਪੋਰਟ ਉਹਨੂੰ ਮਿਲ ਗਿਆ ਅੰਬੈਸੀ ਨੇ ਦੇ ਦਿੱਤਾ ਤੇ ਉਹਨਾਂ ਦੀ ਟਿਕਟ ਟਿਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਆ ਤੇ ਉਹ ਦੋ ਭੈਣਾਂ ਦਾ ਇਕੱਲਾ ਭਾਈ ਹੈ ਜਿਹਨੇ ਜਿਹਦੇ ਕੋਲ ਜਿਹੜੀ ਉਮਰ ਜੀ ਦੀ ਹੈਗੀ ਹੈ ਹਜੇ 25 ਸਾਲ ਤੇ ਉਹ ਵੀ ਇੱਥੇ ਨੇੜੇ ਤੜੇ ਦੇ ਆ ਜਿਨ੍ਹਾਂ ਨੇ ਇਹਨੇ ਜੋਖੰਦ ਦੇ ਵਿੱਚ ਉਸ ਨੌਜਵਾਨ ਨੂੰ ਪਾਇਆ ਕਿਸੇ ਪਰਿਵਾਰ ਬੜਾ ਗਰੀਬ ਆ ਇਹ ਇੱਕ ਵਗਰੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਜਿਹਦੇ ਮਾਪੇ ਪਤਾ ਨਹੀਂ ਕਿਦਾਂ ਕਰਜ਼ਾ ਚੱਕ ਕੇ ਉਹ ਏਜੰਟਾਂ ਨੂੰ ਪੈਸੇ ਦਿੰਦੇ ਰਹੇ ਤੇ ਮਾਪੇ ਨੇ ਕੋਈ ਉਹਨਾਂ ਨੂੰ ਜਿਹੜਾ ਹੈਗਾ ਸਿਆਹ ਮਹੀਨਿਆਂ ਦੇ ਵਿੱਚ ਉਹਨਾਂ ਨੇ ਗੱਲ ਨਹੀਂ ਕਰਵਾਈ ਹੁਣ ਜਦੋਂ ਉਹ ਨੌਜਵਾਨ ਬਾਹਰ દોੜ ਕੇ ਆਇਆ ਤੇ ਉਹ ਅੰਬੈਸੀ ਦੇ ਸੰਪਰਕ ਦੇ ਵਿੱਚ ਆਇਆ ਤੇ ਇਸ ਵੇਲੇ ਜਿਹੜਾ ਹੈ ਉਹ ਸੁਰੱਖਿਆਤਾ ਤੇ ਉਹਨਾਂ ਦੀ ਜਿਹੜੀ ਹੈਗੀ ਆ ਪਾਸਪੋਰਟ ਉਹਨਾਂ ਬਿਲ ਗਿਆ ਸਾਡੇ ਕੋਲ ਜਦੋਂ ਵੀ ਇਹ ਪਰਿਵਾਰ ਆਇਆ ਸੀ ਸਾਰਾ ਮੈਸੀ ਦੇ ਨਾਲ ਸੰਪਰਕ ਕੀਤਾ ਤੇ ਹੁਣ ਉਹਨਾਂ ਦੀ ਟਿਕਟ ਭੇਜ ਕੇ ਉਹਨੂੰ ਜਿਹੜਾ ਹੈਗਾ ਵਾਪਸ ਮੰਗਵਾਇਆ ਜਾ ਰਿਹਾ ਅਸੀਂ ਬੇਨਤੀ ਕਰਾਂਗੇ ਉਹ ਮਾਪੇ ਜਿਹੜੇ ਇਸ ਨੂੰ ਦੇਖ ਰਹੇ ਆ ਤੇ ਜਿਹੜੇ ਬੱਚੇ ਬਾਹਰ ਜਾਣ ਵਾਸਤੇ ਜਿਹੜੇ ਹੈਗੇ ਹਰ ਤਨ ਹਰ ਵੀ ਵਰਤ ਰਹੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇੱਥੇ ਅੰਦੀ ਖਾ ਲੋ ਇਹ ਤੇ ਇਹ ਮੰਨਦੇ ਕਿ ਪੰਜਾਬ ਦੇ ਵਿੱਚ ਵੀ ਕੋਈ ਰੋਜ਼ਗਾਰ ਦੀ ਜਿਹੜੀ ਹੈਗੀ ਆ ਘੱਟ ਨਹੀਂ ਰੋਟੀ ਮਿਲਦੀ ਆ ਪਰ ਅਸੀਂ ਬਹੁਤਾ ਕੁਝ ਇਹੋ ਜੇ ਸੁਪਨੇ ਲੈ ਕੇ ਜਦੋਂ ਨਿਕਲਦੇ ਆ ਤੇ ਫਿਰ ਅਸੀਂ ਜਾਣੇ ਵੀ ਗਲਤ ਤਰੀਕੇ ਦੇ ਨਾਲ ਹਾਂ ਦੇ ਵਿਦੇਸ਼ਾਂ ਨੂੰ ਜਾਣਾ ਕੋਈ ਗਲ ਨਹੀਂ ਜਾਣਾ ਚਾਹੀਦਾ ਸਾਨੂੰ ਵਰਕ ਪਰਮਿਟ ਤੇ ਜਾਓ ਜਿਹਦੇ ਨਾਲ ਜਿਹੜਾ ਹੈ ਸਹੀ ਵੀਜ਼ਾ ਲੈ ਕੇ ਜਾਓ ਤੇ ਉਹਦੇ ਨਾਲ ਉੱਥੇ ਦੀ ਸਰਕਾਰ ਵੀ ਜਿਹੜੀ ਹੈਗੀ ਸਾਡੀ ਉਹ ਨਾਲ ਖੜਦੀ ਆ ਪਰ ਜਦੋਂ ਅਸੀਂ ਗਲਤ ਤਰੀਕਿਆਂ ਦੇ ਨਾਲ ਕਿਸੇ ਮੁਲਕ ਦੇ ਵਿੱਚ ਐਂਟਰ ਹੋ ਜਾਂਦੇ ਆ ਜਿਸ ਤਰ੍ਹਾਂ ਕੋਈ ਬਾਹਰਲੇ ਮੁਲਕ ਜੋ ਸਾਡੇ ਮੁਲਕ ਦੇ ਵਿੱਚ ਐਂਟਰ ਹੋ ਕੇ ਹੋ ਜਾਂਦਾ ਇਸੇ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਹੈਗਾ ਕਈ ਮੁਲਕ ਜਿਹੜੇ ਹੈਗੇ ਆ ਇਸ ਤੋਂ ਵੀ ਜਿਹੜਾ ਹੈਗਾ ਉਹਨਾਂ ਦੇ ਨਾਲ ਕਠੋਰ ਰਵੱਈਆ ਅਪਣਾਉਂਦੇ ਆ ਜਿਸ ਤਰ੍ਹਾਂ ਦਾ ਏਜੰਟ ਜਿਹੜੇ ਡੌਕਰ ਆ ਜਿਹੜੇ ਧਮਕੀ ਲਗਾ ਕੇ ਦਾ ਜੰਗਲਾ ਵਿੱਚ ਦੀ ਲੰਗਾਉਂਦੇ ਆ ਉਹਨਾਂ ਦੀ ਅੱਗੇ ਵੀ ਬਹੁਤ ਕਹਾਣੀਆਂ ਆਪਾਂ ਦੇਖੀਆਂ ਆ ਦੇਖਿਆ ਕਿਸ਼ਤੀਆਂ ਵੀ ਡੁੱਬਦੀਆਂ ਸੀ ਦੇਖਿਆ ਜਿਹਦੇ ਦੇ ਵਿੱਚ ਮਾਲਟਾ ਕਾਂਡ ਹੋਇਆ ਬਹੁਤ ਇਹੋ ਜਿਹੇ ਲਗਾਤਾਰ ਕਾਂਡ ਹੋ ਰਿਹਾ ਸੋ ਅਸੀਂ ਬੇਨਤੀ ਕਰਾਂਗੇ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਮਾਪੇ-ਮਾਪ ਨੂੰ ਵੀ ਇਹੋ ਜਿਹੇ ਜਿਹੜੇ ਹੱਕ ਕੰਡੇ ਨਾ ਬਣਾਓ ਸੋ ਇਹ ਨੌਜਵਾਨ ਇੱਕ ਇਹਦੇ ਤੋਂ ਸਾਨੂੰ ਸਬਕ ਲੈਣਾ ਚਾਹੀਦਾ ਇਹਦੀ ਹੱਡ ਬੀਤੀ ਜੇ ਸੁਣਾਂਗੇ ਤੇ ਤੁਹਾਡੇ ਰੋਂਗਡੇ ਖੜੇ ਹੋ ਜਾਣਗੇ ਕਿਸ ਤਰ੍ਹਾਂ ਉਹਨਾਂ ਨੇ ਤਸੀਹੇ ਦੇ ਦੇ ਕੇ ਦੇ ਨਾਲ ਦੇ ਤਿੰਨ ਜਿਹੜੇ ਹੈਗੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਕੇ ਆ ਗਏ ਹੁਣ ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਕੀ ਮੰਗ ਲਾਉਣਾ ਮੇਰਾ ਨਾਮ ਕਾਜਲਾ ਪਿੰਡ ਬਾਜਾਵਾ ਪਿੰਡ ਬਾਜੇ ਦੇ ਸੀ ਰਹਿਣ ਵਾਲੇ ਹੈਗੇ ਆਂ ਸੁਲਤਾਨਪੁਰ ਤਹਿਸੀਲ ਜ਼ਿਲ੍ਹਾ ਕਪੂਰਥਲਾ ਤੇ ਅਸੀਂ ਕਹਿਣਾ ਚਾਹੁੰਦੇ ਆ ਕਿ ਮੇਰਾ ਭਰਾ ਵਾ ਬਲਵਿੰਦਰ ਸਿੰਘ ਅਸੀਂ ਅਮਰੀਕਾ ਭੇਜਿਆ ਸੀ ਉਹਨਾਂ ਨੂੰ ਏਜੰਟ ਬਲਵਿੰਦਰ ਸਿੰਘ सोनू ਸਿੰਘ ਮਲਕੀਸ਼ ਸਿੰਘ ਤੇ ਭਰਪਾਜਣ ਸਿੰਘ ਇਹਨਾਂ ਨੇ ਏਜੰਟ ਸਾਡੇ ਹੀ ਤੇ ਭਰਾ ਮੇਰੇ ਨੂੰ ਅਮਰੀਕਾ ਭੇਜਿਆ ਕਿ ਅਸੀਂ ਤੁਹਾਨੂੰ ਡਾਇਰੈਕਟ ਭੇਜਾਂਗੇ ਫਲਾਈਟ ਟੂ ਫਲਾਈਟ ਉਹਨਾਂ ਸਨ ਕੋਲੰਬੀਆ ਦੇ ਰਸਤੇ ਵਿੱਚ ਡੌਂਕਰਾਂ ਦੇ ਹਵਾਲੇ ਕਰਤਾ ਤੇ ਸਾਲ ਹੋ ਗਿਆ ਭੇਜੇ ਨੂੰ ਨਾ ਸਾਡੀ ਗੱਲਬਾਤ ਪੰਜ ਮਹੀਨਾ ਤੋਂ ਸਾਡੀ ਗੱਲਬਾਤ ਨਹੀਂ ਹੋਈ ਭਰਾ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ ਨਾ ਕੰਟੈਕਟ ਨੰਬਰ ਏਜੰਟ ਸਾਡਾ ਨਾ ਤਾਂ ਫੋਨ ਚੁੱਕਦੇ ਨਾ ਸਾਡੇ ਨਾਲ ਗੱਲਬਾਤ ਕਰਾਉਂਦੇ ਤੇ ਸਾਡੇ ਕੋਲ ਪੈਸਾ ਲਾ ਕੇ ਸਾਰੇ ਹੀ ਘਰ ਵੇਚਤਾ ਜਮੀਨ ਵੇਚਤੀ ਸਾਰਾ ਕੁਝ ਵੇਚਤਾ ਵੀ ਅੱਜ ਹੀ ਪੈਸੇ ਪੜ ਕੇ ਅਸੀਂ ਦਿੱਤੇ ਜਿੱਦਾਂ ਵੀ ਹੋਏ ਤੇ ਜੈਂਟ ਸਾਡੇ ਨਾਲ ਹੁਣ ਗੱਲਬਾਤ ਨਹੀਂ ਕਰਦੇ ਅਸੀਂ ਇੱਥੇ ਫਿਰ ਆਏ ਬਾਬਾ ਜੀ ਦੇ ਚਰਨ ਵਿੱਚ ਤੇ ਹੁਣ ਬਾਬਾ ਜੀ ਨੇ ਸਾਨੂੰ ਪ੍ਰੋਤਸਾ ਦਿੱਤਾ ਕਿ ਅਸੀਂ ਮੁੰਡੇ ਨੂੰ ਵਾਪਸ ਮੰਗਾ ਲਾਂਗੇ ਜੀ ਜੈਂਟ ਨਾਲ ਕਿੰਨੇ ਰੁਪਏ ਚ ਗੱਲ ਹੋਈ ਸੀ ਕਿੱਥੇ ਜਾਣਾ ਦਾ ਤੈਅ ਹੋਇਆ ਸੀ ਤੇ ਕਿੰਨੀ ਪੇਮੈਂਟ ਉਸ ਨੂੰ ਦੇ ਦਿੱਤੀ ਸਾਡੀ 32 ਲੱਖ ਚ ਗੱਲ ਹੋਈ ਸੀ ਅਸੀਂ ਟੋਟਲ 28 ਲੱਖ ਰੁਪਿਆ ਦੇ ਚੁੱਕਿਆ ਇਹਨਾਂ ਨੂੰ ਅਮਰੀਕਾ ਦਾ ਅਮਰੀਕਾ ਭੇਜਣਾ ਚਾਹਜੀ ਇਥੋਂ ਕਦੋਂ ਰਵਾਨਾ ਹੁੰਦਾ ਹੈ ਸਾਲ ਹੋ ਗਿਆ ਰਵਾਨੇ ਹੋਏ ਨਹੀਂ ਉਹਨਾਂ ਨੂੰ ਤੇ ਬਾਅਦ ਚ ਸਾਡੇ 5 ਮਿੰਟ ਸਾਡੀ ਗੱਲਬਾਤ ਤੇ ਕੋਈ ਕੰਟੈਕਟ ਨਹੀਂ ਹੋਇਆ ਨਾ ਕੋਈ ਗੱਲਬਾਤ ਸਾਡੀ ਗੱਲਬਾਤ ਹੋਈ ਮੈਸੇਜ ਮੈਸੇਜ ਭੇਜ ਦਿੰਦੇ ਸੀ ਹਾਂਜੀ ਠੀਕ ਵਾ ਠੀਕ ਵਾ ਠੀਕ ਕਿਸੇ ਹੋਰ ਦੀ ਰਿਪੋਰਟ ਪਾ ਦਿੰਦਾ ਸੀ ਕਿਸੇ ਹੋਰ ਦੀ ਵੀਡੀਓ ਬਣਾ ਕੇ ਪਿਛਲੇ ਆਪ ਸੈਂਡ ਕਰ ਦਿੰਦੇ ਸੀ ਕਿ ਹਾਂਜੀ ਠੀਕ ਆ ਮੁੰਡਾ ਠੀਕ ਆ ਠੀਕ ਆ ਨਹੀਂ ਸਾਡੀ ਗੱਲਬਾਤ ਕਰਵਾ ਤੁਸੀਂ ਗੱਲ ਕਰਾਓ ਫਿਰ ਅਸੀਂ ਮੰਨਦੇ ਹਾਂਜੀ ਠੀਕ ਆ ਜਦੋਂ ਸਾਡੀ ਗੱਲਬਾਤ ਨਹੀਂ ਕਰਾਉਂਦੀ ਅਸੀਂ ਕਿਦਾਂ ਬਣ ਲਈ ਠੀਕ ਹੈਗਾ ਜਾਂ ਨਹੀਂ ਬਾਅਦ ਚ ਸਾਨੂੰ ਕੋਈ ਗੱਲਬਾਤ ਨਹੀਂ ਹੋਈ ਫਿਰ ਸਾਲ ਚ ਸਾਨੂੰ ਫੋਨ ਆਇਆ ਰਾਤ 11 ਵਜੇ ਆਇਆ ਤੇ ਇੰਨਾ ਭਰਾ ਮੇਰੇ ਦਾਕੇ ਇਦਾਂ ਮੈਂ ਠੀਕ ਨਹੀਂ ਹੈਗਾ ਲੋਕਾਂ ਮੈਂ ਬਚ ਗਿਆ ਮੈਂ ਮਰ ਚ ਲਿਆ ਸੀ ਤਾਂ ਕਿ ਮੈਨੂੰ ਇਹਨਾਂ ਨੇ ਮਾਰਤਾ ਸੀ ਤੇ ਮੈਂ ਰਾਤ ਰਾਤ ਉੱਠ ਕੇ ਭੱਜ ਕੇ ਆ ਗਿਆ ਗੋਲੀ ਦਾ ਆਰਡਰ ਹੈਗਾ ਸੀ ਇਹਨਾਂ ਨੂੰ ਵੀ ਤੇ ਇਹਨਾਂ ਤੇ ਗੋਲੀ ਵੀ ਦਾ ਰੱਖਦਾ ਸੀ ਆਰਡਰ ਕਰਤਾ ਸੀ ਇਹਨਾਂ ਨੂੰ ਤੇ ਉਹ ਮਾਲਕ ਨੇ ਜਿੱਦਾਂ ਠੀਕਾ ਉਥੋਂ ਭੱਜ ਉੱਠਿਆ ਠੀਕ ਹੋ ਗਿਆ ਤੁਸੋਂ ਭੱਜ ਕੇ ਆਏ ਫਿਰ ਸਾਡੀ ਗੱਲਬਾਤ ਹੋਈ ਤੇ ਕਹਿੰਦੇ ਮੇਰੇ ਨਾਲ ਏਜੰਟ ਨੇ ਘਰ ਜਾਓ ਤੁਸੀਂ ਏਜੰਟ ਘਰ ਅਸੀਂ ਜਾਂਦੇ ਸੀ ਗਏ ਅਸੀਂ ਰਾਤ 11 ਵਜੇ ਫਿਰ ਏਜੰਟ ਉਹਨਾਂ ਦੇ ਘਰ ਨਹੀਂ ਹੈਗਾ ਅਸੀਂ ਉਹਨਾਂ ਦੀ ਫੈਮਿਲੀ ਸੀ ਫੈਮਿਲੀ ਨਾਲ ਸਾਡੀ ਗੱਲਬਾਤ ਰਹੀ ਐਂ ਤਾਂ ਤੁਸੀਂ ਕੀ ਗੱਲ ਹੋਈ ਸਾਡੇ ਮੁੰਡੇ ਨਾਲ ਕਿਉਂ ਮਾਰਾ ਕੀਤਾ ਸੀ ਤੁਹਾਡਾ ਕੀ ਮਾਰਾ ਕੀਤਾ ਸੀ ਤੇ ਉਹਨਾਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੁਣੀ ਕਹਿੰਦੇ ਹੋਈ ਸਾਨੂੰ ਉਹਨਾਂ ਨੂੰ ਪਤਾ ਹੈਗਾ ਅਸੀਂ ਤੁਹਾਡੇ ਨਾਲ ਕੁਝ ਵੀ ਨਹੀਂ ਹੈਲਪ ਨਹੀਂ ਕਰ ਸਕਦੇ ਮਾ ਤੁਸੀਂ ਫੈਮਿਲੀ ਸੀ ਤੁਸੀਂ ਵੀ ਤੁਹਾਨੂੰ ਪਤਾ ਹੈਗਾ ਏਜੰਟ ਬਾ ਤੁਹਾਨੂੰ ਪਤਾ ਕਿੱਥੇ ਆ ਕਿੱਥੇ ਨਹੀਂ ਆ ਨਾ ਸਾਡਾ ਫੋਨ ਚੱਕਦਾ ਅਸੀਂ ਫਿਰ ਘਰ ਆ ਗਏ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੁਣਦੇ ਕੁਛ ਨਹੀਂ ਨਾ ਏਜੰਟ ਨੇ ਸਾਡਾ ਫੋਨ ਹੀ ਨਹੀਂ ਚੱਕਣਾ ਫਿਰ ਅੰਕਲ ਜੀ ਨੇ ਸਾਡੇ ਨਾਲ ਜਿਨ੍ਹਾਂ ਨੇ ਧੰਨਵਾਦ ਅਸੀਂ ਉਹਨਾਂ ਦਾ ਕਰਦੇ ਆ ਜਿਹੜੇ ਸਾਨੂੰ ਇੱਥੇ ਲੈ ਕੇ ਆਏ ਅਸੀਂ ਇੰਨਾ ਸ਼ਰਨ ਬਾਬਾ ਜੀ ਦੀ ਸ਼ਰਨ ਪਾਏ ਅਸੀਂ ਤੇ ਸਾਨੂੰ ਉਮੀਦ ਦਿੱਤੀ ਕਿ ਮੁੰਡਾ ਵਾਪਸ ਲੰਗਾ ਲਾਂਗੇ ਰੋਜੂ ਦਾ ਸਾਰਾ ਬੇਟਾ ਤੋਂ ਵੱਲੋਂ ਇੱਕ ਵੀਡੀਓ ਤੁਸੀਂ ਸੰਭਾਈ ਹਾਂਜੀ ਹਾਂਜੀ ਕੀ ਜੀ ਆ ਉਹ ਵੀਡੀਓ ਵਿੱਚ ਨਾਲ ਮੁੰਡੇ ਸੀ ਇਹਦੇ ਨਾਲ ਇਹਨਾਂ ਨਾਲ ਵੀਰ ਮੇਰੇ ਨਾਲ ਵੀ ਇਹੀ ਹਾਲਤ ਹੋਈ ਜੋ ਵੀਰ ਨਾਲ ਹੋ ਰਹੀ ਆ ਇਦਾਂ ਉਹਨਾਂ ਨਾਲੇ ਕਿੱਥੇ ਇਕੱਠੇ ਨਾਲ ਹੈਗੇ ਸੀ ਉਹ ਮੁੰਡੇ ਤਾਂ ਮਰ ਗਏ ਹਾਂਜੀ ਪਲੇਟ ਮਾਰੇ ਗਏ ਹਾਂਜੀ ਟੌਰਚਰ ਬਹੁ ਕਰਦੇ ਰਹੇ ਇਦਾਂ ਫਿਰ ਉਹ ਮੁੰਡਿਆਂ ਨਾਲ ਡੈਥ ਹੋ ਗਈ ਮੁੰਡਿਆਂ ਨੂੰ ਮਾਰ ਕੇ ਸੁੱਟਦਾ ਇਹਨੂੰ ਜਿੱਦਾਂ ਅਗਲੇ ਦਿਨ ਇਹਨਾਂ ਨਾਲ ਵੀ ਇਦਾਂ ਆਉਣਾ ਸੀ ਬੋਲੀ ਜਦਦਰ ਮਾਰਨੀ ਸੀ ਉਹ ਦਿਨ ਇਹ ਫਿਰ ਭੱਜ ਕੇ ਚੱਲ ਗਏ ਇਦਾਂ ਬਾਰ ਬੁਰ ਤੈਨੂੰ ਕੀ ਕਰਨਾ ਚਾਹੁੰਦੇ ਹੋ ਸਾਡੀ ਇਹੀ ਮੰਗ ਆ ਕਿ ਬਾਬਾ ਜੀ ਨੇ ਸਾਨੂੰ ਮਹੀਨ ਦਿੱਤੀ ਆ ਵਾਪਸ ਤਾਂ ਆ ਜਾਣਾ ਬਾਬਾ ਜੀ ਤੋਂ ਬਹੁਤ ਰੋਸਾ ਹੈਗਾ ਧੰਨਵਾਦ ਅਸੀਂ ਕਰਦੇ ਆ ਤੇ ਸਾਡੀ ਕਾਰਵਾਈ ਕੀਤੀ ਜਾਏ ਏਜੰਟਾਂ ਤੇ ਏਜੰਟਾਂ ਤੇ ਜਿੰਨੀ ਸਖਤ ਕਾਰਵਾਈ ਹੋਏ ਕਾਰਵਾਈ ਕਰੀ ਜਾਏ ਏਜੰਟਾਂ ਤੇ ਜਿਹੜਾ ਸਾਰਾ ਤਸ਼ੱਦਦ ਹੋਈ ਆ ਉਹ ਖਿਆ ਕਿ ਕਿਹੜੀ ਜਗ੍ਹਾ ਤੇ ਆ ਕਲੰਬੀਆ ਚ ਕਲੰਬੀਆ ਚ ਬੈਠੇ ਹਾਂ ਜੀ ਕਲੰਬੀਆ ਚ ਹੋਇਆ ਸਾਰਾ ਖੁਸ਼ਿਆ ਨਿਕਲ